ਮਤਲਬ ਹੁਣ ਐਂ ਕਹਿ ਦੇ ਨਾ ਭਾਈ ਸਾਹਿਬ ਖਾ ਲਿਆ ਕਰੋ ਐਂ ਕਹਿ ਦੇਣ ਬਾ ਮੌਜ ਲੱਗ ਜੇ ਸਾਨੂੰ ਤੇ ਫਿਰ ਰੀਜਨਿੰਗ ਮੇਰੀ ਗੱਲ ਧਿਆਨ ਨਾਲ ਸੁਣੋ ਕਾਰਨ ਸਹੀ ਦੱਸੋ ਮੈਂ ਚੋਲਾ ਪਾਇਆ ਤੁਸੀਂ ਮੈਨੂੰ ਪੁੱਛੋ ਵੀ ਚੋਲਾ ਪਾਇਆ ਬਸ ਜੀ 25 ਸਾਲ ਪਹਿਲਾਂ ਮਾਪੁਰਸ਼ਾ ਨੇ ਕਿਰਪਾ ਕਰਤੀ ਇੱਕ ਰੀਤ ਪਵਾਤਾ ਲਾਇਆ ਹੀ ਨਹੀਂ ਮੁੜ ਕੇ ਉਹਨਾਂ ਨੇ ਵਚਨ ਕਰਿਆ ਸੀ ਚੋਲਾ ਨਹੀਂ ਨਾ ਤੇਰੇ ਤੇ ਵਾ ਐਂ ਰहूं ਬਸ ਮੈਂ ਨਹੀਂ ਲਾਇਆ ਜੀ ਮੈਂ ਖਾਸ ਬਣ ਗਿਆ ਕਿ ਨਹੀਂ ਰੀਜਨਿੰਗ ਕੈਸੀ ਦਿੱਤੀ ਬੰਦੇ ਦੇ ਸਿਰ ਤੇ ਭਾਰ ਪਾਤਾ ਬਾਕੀਆਂ ਨੂੰ ਐਵੇਂ ਹੀ ਬਣਾ ਦਿੱਤਾ ਵੀ ਤੁਸੀਂ ਪੈਂਟਾਂ ਸ਼ਰਟਾਂ ਵਾਲੇ ਦੇ ਐਵੇਂ ਫਿਰਦੇ ਹੋ ਮੈਂ ਖਾਸ ਹੋ ਗਿਆ ਨਾ ਬਸ ਉਦੋਂ ਪੰਗਾ ਪਊ ਜਦੋਂ ਰੀਜਨਿੰਗ ਗਲਤ ਹੈ ਕਾਰਨ ਗਲਤ ਕਾਰਨ ਸਹੀ ਦੱਸੋ ਸਾਡੀ ਪ੍ਰੋਬਲਮ ਸਾਡੀ ਸਿੱਖ ਕੌਮ ਦੀ ਇਹ ਰਹੀ ਹੈ ਰੱਬ ਕਿੱਥੇ ਹੈ ਕਾਰਨ ਗਲਤ ਕਿਉਂ ਨਾਮ ਜਪਣਾ ਅੱਖਾਂ ਬੰਦ ਕੇ ਕਰਕੇ ਕਿਉਂ ਬੈਠਾ ਹੈ ਮੈਡੀਟੇਸ਼ਨ ਕਰਨਾ ਨਹੀਂ ਨਹੀਂ ਰੱਬ ਨਾਲ ਇੱਕ ਮਿਕ ਹੋ ਰਿਹਾ ਇੱਥੇ ਰੱਬ ਪਰਮਾਤਮਾ ਤੱਕ ਕਿੰਨੇ ਆ ਰੀਜਨ ਗਲਤ ਦੇ ਦਿੱਤੇ ਵਾਹਿਗੁਰੂ ਵਾਹਿਗੁਰੂ ਕਰਦਾ ਜੀ ਬੈਠਦਾ ਚੌਂਕੜਾ ਮਾਰ ਕੇ ਆਪੇ ਨਾਲ ਗੱਲ ਕਰਦਾ ਸਰਬ ਸਰਬ ਵਿਆਪਕ ਨੂੰ ਫੀਲ ਕਰਦਾ ਰੀਜਨ ਸਹੀ ਦੇ ਦੇ ਜਦੋਂ ਰੀਜਨ ਇਦਾਂ ਦੇਨ ਨਾ ਵੀ ਇਹਦੇ ਨਾਲ ਹੀ ਕਿਰਪਾ ਹੋਣੀ ਹੈ ਉਦੋਂ ਪੰਗਾ ਪੈ ਜਾਂਦਾ ਹੁਣ ਵੇਖਿਓ ਮਾਸ ਖਾਂਦਾ ਸੀ ਬੰਦਾ ਇੱਕ ਨਹੀਂ ਖਾਂਦਾ ਸੀ ਤੇ ਜਿਹੜਾ ਪੁਜਾਰੀ ਸੀ ਉਹਨੇ ਪੁੱਛਿਆ ਵੀ ਆਹ ਕੌਣ ਹੈ ਕਹਿੰਦੇ ਲੈ ਇਹ ਕੋਈ ਬੰਦਾ ਹੈ ਇਹ ਮਾਸ ਖਾਂਦਾ ਮੈਂ ਮਾਸ ਨਹੀਂ ਖਾਂਦਾ ਉਹ ਬਣ ਗਿਆ ਖਾਸ ਉਹ ਬਹਿ ਗਿਆ ਅੱਡ ਬਣ ਕੇ ਵੱਖਰਾ ਜਿਵੇਂ ਮੈਂ ਕਹਾਂ ਮੈਂ ਚੋਲਾ ਨਹੀਂ ਲਾਉਂਦਾ ਮੈਂ ਖਾਸ ਹਾਂ ਕਹਿੰ ਇੱਕ ਜਿੰਨਾ ਮੈਂ 4 ਵਜੇ ਉੱਠਦਾ ਮੈਂ ਖਾਸ ਹਾਂ ਇਹ ਕਹਿੰਦਾ ਮੈਂ ਮਾਸ ਨਹੀਂ ਖਾਂਦਾ ਅਸੀਂ ਚੰਗੇ ਹੁੰਨੇ ਆਂ ਕਈ ਬੰਦੇ ਤੇ ਅੰਮ੍ਰਿਤ ਸ਼ੱਕ ਕੇ ਦੂਜੇ ਬੰਦੇ ਤਾਂ ਸੂਕ ਜੀ ਮੰਨਣ ਲੱਗ ਜਾਂਦੇ ਪਰ ਇਹ ਹੋ ਕੇ ਰਹਿ ਆਪਾਂ ਦੇ ਵਖਾਸ ਹੋ ਗਏ ਅੱਜ ਤੋਂ ਪੀਏ ਬਣ ਗਿਆ ਨਾ ਤੋ ਗੁਰੂ ਗੋਬਿੰਦ ਸਿੰਘ ਦਾ ਤੂੰ ਖਾਸ ਹੋ ਗਿਆ ਹੁਣ ਕਈ ਬੰਦੇ ਇੰਨੀ ਭਿੱਟ ਮੰਨਦੇ ਆਂ ਇੱਥੇ ਤੱਕ ਵੀ ਸਾਡੇ ਬ੍ਰਾਹਮਣਵਾਦ ਫੈਲਿਆ ਪਿਆ ਵੀ ਕਈ ਸਿੱਖ ਤੇ ਦੇਗ ਨਹੀਂ ਗੁਰਦੁਆਰਿਆਂ ਲੈਂਦੇ ਵੀਰੇ ਹੱਥ ਦੀ ਦੇਗ ਵੀ ਨਹੀਂ ਲੈਣੀ ਗੁਰਦੁਆਰੇ ਜਾ ਕੇ ਵੀ ਦੇਗ ਨਹੀਂ ਲੈਂਦੇ ਪ੍ਰਸ਼ਾਦਾ ਆਪਣਾ ਬਣਾ ਕੇ ਆਪ ਝਗਦੇ ਆਂ ਇਥੇ ਸਫਾਈ ਦਾ ਕਨਸੈਪਟ ਹੈ ਸੁਚਮਤਾ ਦਾ ਨਹੀਂ ਸਿੱਖ ਧਰਮ ਦੇ ਵਿੱਚ ਸਫਾਈ ਗੱਲ ਹੈ ਸੁਚਮਤਾ ਦੀ ਗੱਲ ਨਹੀਂ ਸਫਾਈ ਦੀ ਹੈ ਪਿਆਰਿਓ ਚੇਤਾ ਰੱਖਿਓ ਸੁਚਮ ਸੁੱਚੀ ਕੋਈ ਚੀਜ਼ ਨਹੀਂ ਹੋ ਸਕਦੀ ਜਿਹੜੇ ਪਾਣੀ ਨਾਲ ਧੋਣ ਲੱਗਿਆਂ ਪਾਣੀ ਵੀ ਝੂਠਾ ਹੈ ਪਾਣੀ ਦੇ ਵਿੱਚ ਵੀ ਜੀਵ ਨੇ ਜਿਹੜੀ ਮਿੱਟੀ ਨਾਲ ਧੋਣ ਲੱਗਿਆਂ ਮਿੱਟੀ 'ਚ ਜੀਵ ਵਸੇਰੇ ਹੈ ਕੋਈ ਚੀਜ਼ ਨਹੀਂ ਸੁੱਚੀ ਹੋ ਸਕਦੀ ਜੇਤੇ ਦਾਣੇ ਅੰਨ ਕੇ ਜੀਂਆ ਬਾਜ ਨਾ ਕੋਏ ਹਰੇਕ ਅੰਨ ਦੇ ਦਾਣੇ ਵਿੱਚ ਜੀਵ ਹੈ ਜਾਨ ਹੈ ਤੁਸੀਂ ਕਹੋਗੇ ਜਾਨ ਕਿਵੇਂ ਆ ਬੀਜ ਕੇ ਵੇਖ ਲੈ ਕਣਕ ਜਿਹੜੀ ਭਿਉਣ ਚੱਲਿਆ ਇਹਨੂੰ ਭਿਉਂਦੇ ਇਹਨੂੰ ਜਿਹੜੀ ਪੀਣ ਵਾਸਤੇ ਨਹੀਂ ਲੈ ਕੇ ਚੱਲਿਆ ਭਿਉਣ ਪੀਣ ਲਈ ਇਹ ਕਣਕ ਜਿਹੜੀ ਪੀਣ ਲੈ ਕੇ ਚੱਲਿਆ ਇਹਨੂੰ ਗਿੱਲੀ ਰੱਖਦੇ ਬੀਜ ਦੇ ਵਾੜਾ ਜਾਂ ਫੇਰ ਲੱਗੂਗਾ ਜਿਹੜਾ ਆਲੂ ਬਣਾਉਣ ਲੱਗਿਆ ਇਹਨੂੰ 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 ਬੀਜ ਦੇ ਗਮਲੇ 'ਚ ਆਲੂ ਉਬਾਲਣ ਤੋਂ ਪਹਿਲਾਂ ਬੀਜ ਦੇ ਵੇਖੀ ਆਲੂ ਹੀ ਆਲੂ ਵੜ ਜਾਣਗੇ ਇਹਦੇ ਵਿੱਚ ਕੀ ਹੈ ਜੀ ਬੇਟਾ ਜਾਨ ਹੈ ਇਹਦੇ ਵਿੱਚ ਨਿੱਕੇ ਨਿੱਕੇ ਸਰੋਂ ਦੇ ਦਾਣੇ ਵਿੱਚ ਵੀ ਜਾਨ ਹੈ ਓਗਣਾ ਚਾਹੁੰਦਾ ਹੈ ਤੁਸੀਂ ਕਿਸੇ ਦਿਨ ਆ ਆਮ ਹੀ ਅੱਜ ਕੱਲ ਸਲਾਹ ਦੇ ਦਿੰਦੇ ਕਹਿੰਦੇ ਛੋਲੇ ਖਾਣੇ ਹੁੰਦੇ ਇੱਕ ਦਿਨ ਦੋ ਦਿਨ ਪਹਿਲਾਂ ਭਿਉਂ ਦਿਆ ਕਰੋ ਭਿਉਂ ਕੇ ਉਹ ਜਦੋਂ ਪੁੰਗਰ ਜਾਣ ਫਿਰ ਬਣਾਇਆ ਕਰੋ ਉਹਦੇ ਪੋਸਟਿਕ ਹੈ ਜ਼ਿਆਦਾ ਤਾਕਤ ਹੁੰਦੀ ਹੈ ਉਹਦੇ ਵਿੱਚ ਵੀ ਛੋਲੇ ਪਹਿਲਾਂ ਭਿਉਂ ਦਿਓ ਫਿਰ ਉਹਨੂੰ ਬਣਾ ਲਿਆ ਕਰੋ ਹੁਣ ਛੋਲੇ ਜਿਹੜੇ ਜਦੋਂ ਤੁਸੀਂ ਬੀਜੋਗੇ ਐ ਨਿਕੇ ਨਿਕੇ ਐ ਆਉਂਦੇ ਨੇ ਬਾਹਰ ਨੂੰ ਵੀ ਆਉਣ ਦੇ ਸਾਨੂੰ ਬਾਹਰ ਉਗਣਾ ਚਾਹੁੰਦੇ ਨੇ ਵਧਣਾ ਚਾਹੁੰਦੇ ਨੇ ਬਾਹਰ ਆਉਣਾ ਚਾਹੁੰਦੇ ਨੇ ਠੀਕ ਹੈ ਪਿਆਰੋ ਗੱਲ ਸਮਝ ਜਾ ਰਹੀ ਹੁਣ ਅੱਗੇ ਸਮਝ ਸਮਝਿਓ ਗੱਲ ਧਿਆਨ ਨਾਲ ਬਈ ਸੁੱਚਮਤਾ ਦਾ ਇੱਥੇ ਕਨਸੈਪਟ ਨਹੀਂ ਸਫਾਈ ਦਾ ਅਗਲਾ ਕਹੇ ਤੂੰ ਰੋਟੀ ਐ ਮੈਂ ਭਾਈ ਸਫਾਈ ਦਾ ਖਿਆਲ ਰੱਖਦਾ ਮਾੜਾ ਜੇ ਹੱਥ ਮਾੜੇ ਚੰਗੇ ਲੱਗੇ ਹੁੰਦੇ ਆ ਮੈਨੂੰ ਥੜਾ ਜਿਹਾ ਤਾਂ ਲੱਗਦਾ ਮੈਂ ਤਾਂ ਵੀ ਆਪਦਾ ਇਹ ਨਹੀਂ ਵੀ ਸੁਚਮਤਾ ਦਾ ਨਹੀਂ ਇੱਕ ਇੱਥੇ ਇਕੱਠੇ ਹੀ ਸਾਹ ਲੈਣੇ ਆ ਜੀ ਆਪਾਂ ਇੱਕ ਗੱਡੀ 'ਚ ਬਹਿ ਕੇ ਜਾਂਦੇ ਹਾਂ ਪੰਜ ਜਣੇ ਇਕੱਠੇ ਹੀ ਸਾਹ ਲੈਂਦੇ ਆ ਉਹਦਾ ਉਹਦੇ ਅੰਦਰ ਸਾਹ ਜਾਈ ਜਾਂਦਾ ਉਹਦਾ ਉਹਦੇ ਅੰਦਰ ਜਹਾਜ਼ ਵਿੱਚ 300 ਮਰੀਜ਼ 300 ਪੈਸੇਂਜਰ ਬੈਠਦਾ ਜਹਾਜ਼ ਵਿੱਚ 3 350 ਬੰਦਾ ਬੈਠਾ ਹੁੰਦਾ ਸਾਰੇ ਇਕੱਠੇ ਹੀ ਸਾਹ ਲੈਂਦੇ ਆ 12 ਘੰਟੇ ਉਹਦਾ ਸਾਹ ਉਹਦੇ 'ਚ ਜਾਈ ਜਾਂਦਾ ਉਹਦਾ ਉਹਦੇ 'ਚ ਜਾਈ ਜਾਂਦਾ ਰੀਜਨਿੰਗ ਸਹੀ ਦੇ ਪੀ ਸਾਫ ਸਫਾਈ ਦਾ ਖਿਆਲ ਰੱਖਦੇ ਆ ਜੀ ਤਾਂ ਕਰਕੇ ਅਸੀਂ ਇਕੱਠੇ ਕਈ ਵਾਰੀ ਨਹੀਂ ਖਾਈਦਾ ਪਰ ਬਾਕੀ ਇਦਾਂ ਨਹੀਂ ਵੀ ਕੋਈ ਖਾਸ ਹੈ ਤੂੰ ਕੋਈ ਵੱਖਰਾ ਹੈ ਅੱਡ ਨਾ ਹੋ ਗੁਰਬਾਣੀ ਵਿੱਚ ਤੇ ਇਥੋਂ ਤੱਕ ਵੀ ਲਿਖਿਆ ਪੈਣਾ ਧਿਆਨ ਚ ਰੱਖਿਓ ਕਈਆਂ ਨੂੰ ਕਹਿੰਦੇ ਨੇ ਨਾ ਵੀ ਚਲੋ ਇਹ ਗੱਲ ਕਹਿ ਦੇਣੀ ਚਾਹੀਦੀ ਸਟੇਜ ਤੇ ਖੁੱਲ੍ਹ ਕੇ ਕਰ ਦੇਣੀ ਚਾਹੀਦੀ ਬਈ 5 ਦਿਨ ਬੀਬੀ ਗੁਰਦੁਆਰੇ ਨਹੀਂ ਜਾ ਸਕਦੀ 5 ਦਿਨ ਬੀਬੀ ਦੇ ਐਸੇ ਆਉਂਦੇ ਨੇ ਵੀ ਉਹ 5 ਦਿਨ ਵਾਸਤੇ ਅਪਵਿੱਤਰ ਹੋਗੀ 5 ਦਿਨ ਵਾਸਤੇ ਮਾੜੀ ਐ ਮੰਦਰਾਂ ਚ ਨਾ ਚੜੇ ਮੰਦਰ ਚ ਨਾ ਜਾਵੇ ਪਾਠ ਨਾ ਕਰੇ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਨਾ ਲਾਵੇ 5 ਦਿਨ ਵਾਸਤੇ ਬੀਬੀ ਨੂੰ ਗਲਤ ਮੰਨਦੇ ਸੀ ਮਾੜੀ ਮੰਨਦੇ ਸੀ ਪੰਜ ਦਿਨ ਹਰ ਮਹੀਨੇ ਵਿੱਚ ਇਦਾਂ ਦੇ ਆਉਂਦੇ ਸੀ ਪਰ ਸਾਡੇ ਗੁਰੂ ਸਾਹਿਬ ਨੇ ਕਿਹਾ ਕਹਿੰਦੇ ਓਏ ਪੰਡਿਆ ਬਕਵਾਸ ਕਰੀ ਜਾਂਦਾ ਬੁੱਧੂ ਬਣਾਈ ਜਾਂਦਾ ਇਹਨੂੰ ਕਹੀ ਜਾਂਦਾ ਮਾੜੀ ਐ ਜੀ ਪਰੇ ਨੂੰ ਕਰੋ ਇਹਨੂੰ ਕਹਿੰਦੇ ਜਿਉ ਜੋਰੂ ਸਰਨਾਬਣੀ ਆਵੇ ਵਾਰੋ ਵਾਰ ਸਰ ਨਾ ਹਣੀ ਕਹਿ ਦਿੰਦੇ ਸੀ ਉਹਨੂੰ ਪੰਜ ਦਿਨ ਵਾਸਤੇ ਤੂੰ ਕਹਿਣਾ ਬੀਬੀ ਦੇ ਜਿਵੇਂ ਪੰਜ ਦਿਨ ਦਾ ਸਮਾਂ ਹਰ ਮਹੀਨੇ ਆਉ ਉਹ ਕਹਿੰਦੇ ਉਹਦੇ ਤੇ ਪੰਜ ਦਿਨ ਆਉਂਦਾ ਤੇਰੇ ਮੂੰਹ ਵਿੱਚ ਸਦਾ ਹੀ ਝੂਠ ਰਹਿੰਦੀ ਆੱਖੋ ਸਤ ਨਾ ਆਵ ਜਿਉਂ ਚੋਰੂ ਸਿਰਨਾਵਣੀ ਆਵੇ ਵਾਰੋ ਵਾਰ ਝੂਠਾ ਝੂਠਾ ਮੁਖ ਵਸੈ ਨਿਤਨਿਤ ਹੋਏ ਤੂੰ ਤੇ ਨਿਤਨਿਤ ਖੁਆਰ ਹੁੰਨਾ ਤੂੰ ਕਹੀ ਜਾਂਦਾ ਜੇ ਇਹ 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 ਜਾ ਨਹੀਂ ਸਕਦੀ ਮੰਦਰ ਚ ਇਹ ਗੁਰਦੁਆਰੇ ਨਹੀਂ ਜਾ ਸਕਦੀ ਤੈਨੂੰ ਸ਼ਰਮ ਲੱਗੀ ਤੇਰੀ ਸੁਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੁਚੇ ਸਈ ਨਾਨਕਾ ਜਿਨ ਮਨ ਵਸਿਆ ਸੋਏ ਮਨ ਸੁਚਾ ਕੀ ਦਾ ਵਿਚਾਰ ਚੰਗੇ ਆ ਜਿਹਦੇ ਸੱਚੇ ਵਿਚਾਰਾਂ ਵਾਲਾ ਸੁਚਾ ਹੈ ਸੁੱਚ ਹੋਵੇ ਤਾਂ ਸੱਚ ਪਾਈ ਹੈ ਜੇ ਬੰਦਾ ਸੱਚ ਨਾਲ ਜੁੜਿਆ ਹੋਵੇ ਤਾਂ ਹੈ ਸੁਚਾ ਜੀਵਨ ਸੁਚਾ ਹੋਵੇ ਜੀਵਨ ਸੁਚਾ ਹੋਵੇ ਗੁਰੂ ਸਾਹਿਬ ਨੇ ਇਦਾਂ ਸਮਝਾਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਜੇ ਅਗਲਾ ਰੀਜਨ ਇਹ ਦਵੇ ਵੀ ਇਹ ਮਾੜੀ ਹੈ ਜੀ ਅਗਲਾ ਕਵੇ ਜੇ ਇਹ 5 ਦਿਨ ਦਾ ਸਮਾਂ ਨਾ ਹੁੰਦਾ ਤੇ ਗੁਰੂ ਪੀਰ ਜੰਮਦੇ ਕਿੱਦਾਂ ਇਹ ਕੁਦਰਤ ਹੈ ਕੁਦਰਤ ਨੇ ਕੁਝ ਵੀ ਮਾੜਾ ਨਹੀਂ ਕੀਤਾ ਹਰੇਕ ਬੰਦੇ ਦਾ ਦੁਨੀਆ ਵਿੱਚ ਆਉਣ ਦਾ ਕਾਰਨ ਹੈ ਵਿਧ ਬਣੀ ਹੈ ਤੇ ਇਹ ਕੁਦਰਤ ਨੇ ਵਿਧ ਬਣਾਈ ਹੈ ਰੱਬ ਨੇ ਬਣਾਈ ਹੈ ਤੇ ਰੱਬ ਨੇ ਕੁਝ ਵੀ ਮਾੜਾ ਨਹੀਂ ਬਣਾਇਆ ਗਲਤ ਨਹੀਂ ਕੀਤਾ ਕੁਝ ਗਲਤ ਨਹੀਂ ਹੁੰਦਾ ਕੋਈ ਇਦਾਂ ਦੀ ਰੋਕ ਟੋਕ ਨਹੀਂ ਵੀ ਮੰਦਿਰ ਚ ਨਹੀਂ ਜਾ ਸਕਦੀ ਬੀਬੀ ਗੁਰਦੁਆਰੇ ਨਹੀਂ ਜਾ ਸਕਦੀ ਇਦਾਂ ਦਾ ਕੁਝ ਨਹੀਂ ਸੀ ਤੇ ਹੁਣ ਗੱਲ ਸਮਝ ਚ ਆ ਗਈ ਪਿਆਰਿਓ ਪਾਪ ਪੁੰਨ ਵੀ ਜੇ ਤੂੰ ਜੇ ਤੂੰ ਪਰੇ ਨੂੰ ਹੋ ਕੇ ਬਹਿ ਗਿਆ ਵੀ ਮੈਂ ਹੱਥ ਲਾ ਤੇ ਇਹਨੇ ਐ ਕਰਤਾ ਇਹਨੇ ਐ ਕਰਤਾ ਇਹਨੇ ਐ ਕਰਤਾ ਉਦੋਂ ਕੀ ਹੁੰਦਾ ਸੀ ਬੰਦਾ ਖਾਂਦਾ ਸੀ ਮਾਸ ਤੇ ਦੂਜਾ ਕਹਿੰਦਾ ਸੀ ਮੈਂ ਨਹੀਂ ਖਾਂਦਾ ਤੇ ਪਾਂਡੇ ਜਿਹੜੇ ਮaaf ਕਰਨਾ ਜਿਹੜਾ ਪੁਜਾਰੀ ਲਾਣਾ ਸੀ ਪੁਜਾਰੀ ਸਿਰ ਤੇ ਬਹਿਣ ਵਾਲਾ ਉਹ ਖਾਸ ਬਣ ਕੇ ਬਹਿ ਗਿਆ ਤੁਸੀਂ ਤੇ ਐਵੇਂ ਹੀ ਹੋ ਅਸੀਂ ਮਾਸ ਨਹੀਂ ਖਾਂਦੇ ਤੂੰ ਮਾਸ ਖਾਣਾ ਐਂ ਕਿਹਾ ਤੇ ਜਦੋਂ ਗੁਰੂ ਨਾਨਕ ਬਾਬਾ ਜੀ ਗਏ ਕਹਿੰਦੇ ਦਿਮਾਗ ਠੀਕ ਹੈ ਤੇਰਾ ਤੇ ਦਲੀਲਾਂ ਸੁਣਨੀਆਂ ਮੈਂ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣਾ ਮੈਂ ਸ਼ਬਦ ਪੜਨਾ ਚਾਹੁੰਨਾ ਜੇ ਤੁਸੀਂ ਧਿਆਨ ਦੇ ਕੇ ਸੁਣੋ ਆ ਸ਼ਬਦ ਧਿਆਨ ਨਾਲ ਸੁਣੋ ਕਹਿੰਦੇ ਬੁੱਧੂ ਬਣਾਈ ਦਿੰਦਾ ਦੁਨੀਆ ਨੂੰ ਤੂੰ ਖਾਂਦਾ ਨਹੀਂ ਤੂੰ ਖਾਂਦਾ ਨਹੀਂ ਮਾਰਦਾ ਗੱਲਾਂ ਤੂੰ ਮੈਨੂੰ ਇਹ ਦੱਸ ਬਈ ਸਾਗ ਤੇ ਮਾਸ 'ਚ ਫਰਕ ਕੀ ਹੈ ਇੱਕ ਗੱਲ ਮੇਰੀ ਧਿਆਨ ਨਾਲ ਪੂਰੀ ਸੁਣਿਓ ਧਿਆਨ ਨਾਲ ਧਿਆਨ ਨਾਲ ਸੁਣਿਓ ਗੱਲ ਮੈਂ మాਸ ਆਪ ਨਹੀਂ ਖਾਂਦਾ ਪਰ ਜੇ ਤੁਸੀਂ ਪੁੱਛੋ ਵੀ ਨਹੀਂ ਖਾਂਦਾ ਗਾਜਰ ਗੋਭੀ ਦਾ మాਸ ਤੇ ਖਾਈਦਾ ਹੀ ਮਨਾ ਨਹੀਂ ਮੈਂ ਕਰ ਸਕਦਾ ਪਾਪ ਪੁੰਨ ਨਹੀਂ ਇਹਦੇ ਨਾਲ ਜੁੜਨਾ ਜੇ ਕੋਈ ਬੰਦਾ ਮੇਰੇ ਤੋਂ ਸਲਾਹ ਲੈਂਦਾ ਵੀ మాਸ ਖਾ ਲੈਣਾ ਚਾਹੀਦਾ ਮੈਂ ਕਹਿੰਦਾ ਹੁਣ ਨਾ ਰਹਿਣ ਦੇ ਯਾਰ ਛੱਡ ਦੇ ਮੈਂ ਸਲਾਹ ਇਹ ਦੇਣਾ ਸਲਾਹ ਪਰ ਇਹਦਾ ਪਾਪ ਜਾਂ ਪੁੰਨ ਨਾਲ ਸੰਬੰਧ ਨਹੀਂ ਵੀ ਆਹ ਭਾਪੀ ਏ ਆਹ ਪੁੰਨੀ ਏ ਇਹ ਗੱਲ ਨੂੰ ਹੁਣ ਤੁਸੀਂ ਧਿਆਨ ਨਾਲ ਸੁਣਨਾ ਹੈ ਗੁਰੂ ਨਾਨਕ ਪਾਤਸ਼ਾਹ ਦੀਆਂ ਦਲੀਲਾਂ ਸੁਣਿਓ ਗੁਰੂ ਨਾਨਕ ਦਾ ਸ਼ਬਦ ਹੈ ਗੁਰੂ ਸਾਹਿਬ ਕਹਿੰਦੇ ਵੀ ਤੂੰ ਬਣ ਗਿਆ ਖਾਸ ਪੁਜਾਰੀਆ ਤੂੰ ਕਹੀ ਜਾਂਦਾ ਮੈਂ ਮਾਸ ਨਹੀਂ ਖਾਂਦਾ ਆਹ ਬੰਦਾ ਮਾਸ ਖਾਂਦਾ ਹੈ ਪਹਿਲੀ ਗੱਲ ਤੇ ਚੇਤਾ ਰੱਖਿਓ ਵੀਰੋ ਜਿੰਨੇ ਪੜੇ ਲਿਖੇ ਹੋ ਤੁਹਾਨੂੰ ਪਤਾ ਹੈ ਵੀ ਜਿਹੜਾ ਦੁੱਤ ਹੈ ਉਹ ਲੀਕੋੜ ਮਾਸ ਹੁੰਦਾ ਏਦਾਂ ਨਾ ਮੱਜ ਦੇ ਜਿੱਦੇ ਕੈਮਰਾ ਲੱਗ ਹੁਣ ਤੇ ਕੈਮਰਿਆਂ ਨਾਲ ਦਿਖਾਤਾ ਅਗਲੇ ਨੇ گاਵਾں ਦੇ ਲਾ ਕੇ दे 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 एक एक रेड सेल ਅੱਡ ਹੋ ਗਏ ਵਾਈਟ ਸੈੱਲ ਅੱਡ ਹੋ ਗਏ রেড ਸੈੱਲ ਖੂਨ ਦੇ ਹੀ ਖੂਨ ਦਾ ਹਿੱਸਾ ਦੋ ਹੋ ਗਏ ਇੱਕ রেড ਇੱਕ ਵਾਈਟ ਇਹ ਵੀ ਖੂਨ ਹੁੰਦਾ ਹੈ ਚਰਬੀ ਖੁਰਖੁਰ ਆਉਂਦੀ ਹੈ ਜਦੋਂ ਮੱਝ ਦੁੱਧ ਦਿੰਦੀ ਹੈ ਜਿਆਦਾ ਤੇ ਖਰ ਖਰ ਜਾਂਦੀ ਜਿੱਦਾਂ ਕਹਿ ਲਓ ਕਮਜ਼ੋਰ ਹੋ ਜਾਂਦੀ ਹੈ ਉਹਦੀ ਚਰਬੀ ਖੁਰਖੁਰ ਆਉਂਦੀ ਲਿਕੁਇਡ ਮਾਸ ਦੁੱਧ ਜਦੋਂ ਅਸੀਂ ਦੁੱਧ ਪੀਂਨੇ ਆ ਤੇ ਮਾਸ ਹੀ ਹੈ ਇਹਦੇ ਤੋਂ ਅਸੀਂ ਬਚ ਨਹੀਂ ਸਕਦੇ ਸਾਰੇ ਹੀ ਆਪਾਂ ਦੁੱਧ ਪੀਨੇ ਆ ਪਹਿਲੀ ਗੱਲ ਇਹ ਦੂਜਾ ਪੁਆਇੰਟ ਇਹ ਹੈ ਵੀ ਪੁਜਾਰੀ ਨੂੰ ਜਦੋਂ ਪੁੱਛਿਆ ਗਿਆ ਉਹ ਕਹਿੰਦੇ ਉਹ ਪੁਜਾਰੀਆ ਆ ਬੱਚੇ ਦਾ ਖਿਆਲ ਰੱਖਿਓ ਜਿਹੜਾ ਬੱਚਾ ਰੋਵੇ ਪੈਣੋ ਵੀ ਜਿਹੜਾ ਬੁੱਧੂ ਨਾ ਬਣਾ ਤਮਲਾ ਨਾ ਕਰ ਬੰਦੇ ਨਾਲ ਮਜ਼ਾਕ ਨਾ ਉਡਾ ਤੂੰ ਮਾਸ ਨਹੀਂ ਖਾਣਾ ਤੂੰ ਨਾ ਖਾ ਤੂੰ ਸਾਗ ਖਾਣਾ ਚਾਹੁੰਦਾ ਮੈਨੂੰ ਤੁਸੀਂ ਪੁੱਛ ਲਓ ਭਾਈ ਸਾਹਿਬ ਸਾਖ ਖਾਨਾ ਮੈਂ ਕਹਾਂ ਮੈਂ ਸਪੈਂ ਭਾਈ ਸਾਖ ਖਾਨਾ ਉਹ ਕਹਿੰਦਾ ਮੈਂ ਮਾਸ ਖਾਨਾ ਚਲੋ ਠੀਕ ਹੈ ਜਿਵੇਂ ਚੱਲਦਾ ਭਾਈ ਪਰ ਜੇ ਐ ਨਾ ਕਹੇ ਵੀ ਤੂੰ ਕੋਈ ਖਾਸ ਹੈ ਤੇ ਆ ਐਵੇਂ ਹੀ ਫਿਰਦਾ ਜਿਵੇਂ ਆਪਾਂ ਇਹ ਕਹਿੰਦਾ ਵੀ ਮੈਂ ਚੋਲਾ ਪਾਇਆ ਤੇ ਮੈਂ ਖਾਸ ਹੋ ਗਿਆ ਤੇ ਦੂਜਾ ਐਵੇਂ ਹੀ ਹੋ ਗਿਆ ਇੱਥੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੱਲ ਸੁਣੋ ਭਾਈ ਪਾਂਡਿਆ ਆ ਤਾਂ ਆ ਸ਼ਬਦ ਧਿਆਨ ਨਾਲ ਸੁਣਿਓ ਮੈਂ ਸਿੱਧੇ ਸਿੱਧੇ ਅਰਥ ਕਰੂੰਗੇ ਤੇ ਸਿੱਧੀ ਸਿੱਧੀ ਸਮਝ ਤੁਹਾਡੇ ਆ ਜਾਊ ਧਿਆਨ ਨਾਲ ਸੁਣਿਓ ਸਾਰੇ ਹਾਜ਼ਰ ਹੋ ਰਹੇ ਹੋ ਪੂਰੀ ਤਰ੍ਹਾਂ ਹਾਂਜੀ मांस मांस ਕਰ ਮੁਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ ਕਹਿੰਦੇ ਗਿਆਨ ਧਿਆਨ ਦਾ ਪਤਾ ਨਹੀਂ ਝਗੜਾ ਪਾ ਕੇ ਬਹਿ ਗਿਆ ਮਾਸ ਦਾ ਮਾਸ ਦਾ ਇਹ ਤੇ ਮੁੱਦਾ ਬਣਾ ਕੇ ਰੱਖਦਾ ਮੁੱਦਾ ਲੈ ਆਂਦਾ ਕਿ ਵੀ ਮਾਸ ਖਾਂਦਾ ਹੈ ਮਾਸ ਨਹੀਂ ਖਾਂਦਾ ਮਾਸ ਖਾਂਦਾ ਆ ਮਾਸ ਖਾਣ ਵਾਲਾ ਪਾਪੀ ਹੋ ਗਿਆ ਆ ਨਾ ਖਾਣ ਵਾਲਾ ਪੁੰਨੀ ਹੋ ਗਿਆ ਮਹਾਰਜ ਕਹਿੰਦੇ ਇਹ ਮਾਸ ਮਾਸ ਦਾ ਝਗੜਾ ਨਾ ਕਰ ਮੂਰਖਾਂ ਦਾ ਝਗੜਾ ਮਾਸ-ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣ ਕਹਿੰਦੇ ਗਿਆਨ ਧਿਆਨ ਦਾ ਤੇ ਪਤਾ ਹੀ ਨਹੀਂ ਧਿਆਨ ਨਾਲ ਸੁਣਿਓ ਹਾਂਜੀ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਵਿੱਚ ਪਾਪ ਸਵਾਨੇ ਕਹਿੰਦੇ ਇੱਕ ਪਾਸੇ ਸਾਗ ਹੈ ਤੇ ਇੱਕ ਪਾਸੇ ਮਾਸ ਹੈ ਤੇ ਜਿੱਥੇ ਤੁਸੀਂ ਸਾਗ ਵੀ ਖਾਣਾ ਹੈ ਨਾ ਪਿਆਰਿਓ ਸਾਗ ਵੀ ਖਾਣਾ ਉੱਥੇ ਵੀ ਤੁਸੀਂ ਕੱਟ ਤੋਂ ਕੱਟ 50 ਗੰਦਲਾਂ ਤੋੜ ਕੇ ਲਿਆਉਂਗੇ ਵਧੀਆ ਵਧੀਆ ਗੰਦਲਾਂ 50 ਪੰਜਾਬ ਦੇ ਵਿੱਚ ਜਾਨ ਹੈ ਸੀ ਕਿ ਨਹੀਂ ਸੀ ਉਹ ਵੱਧ ਰਿਆ ਸੀ ਕਿ ਨਹੀਂ ਸੀ ਵੱਧ ਰਿਆ ਬੋਲੋ ਤੇ ਵੱਧ ਕੇ ਉਹਨੇ ਫਿਰ ਸਰੋਂ ਲੱਗਣੀ ਸੀ ਉਹਦੇ ਤੇ ਕਿ ਨਹੀਂ ਸੀ ਲੱਗਣੀ ਜਦੋਂ ਤੂੰ ਉਹਨੂੰ ਐਂ ਕੱਟਤਾ ਮਰਿਆ ਕਿ ਨਹੀਂ ਮਰਿਆ 50 ਗੰਦਲਾਂ ਮਾਰੀਆਂ ਕਿ ਨਹੀਂ ਮਾਰੀਆਂ ਕਹਿੰਦੇ ਕੌਣ ਮਾਸ ਕੌਣ ਸਾਗ ਕਹਾਵੇ ਕਿਸਮ ਹੈ పాਪ ਸਮਾਨੇ ਕਿਹਦੇ 'ਚ ਪਾਪ ਮੰਨੋਗੇ ਇੱਥੇ ਇੱਕ ਗੱਲ ਹੋਰ ਦੇ ਦਿਆਂ ਇੱਕ ਗੱਲ ਕਹਿ ਦਿਆਂ ਇੱਕ ਬੰਦੇ ਨੇ ਪਿੱਛੇ ਜੇ ਮੇਰੇ ਨਾਲ ਗੱਲ ਕੀਤੀ ਮੈਨੂੰ ਕਹਿੰਦਾ ਜੀ ਵੀ ਸਾਗ ਨੂੰ ਦਰਦ ਨਹੀਂ ਨਾ ਹੁੰਦਾ ਮੁਰਗੇ ਨੂੰ ਤੇ ਦਰਦ ਹੋਣਾ ਬੱਕਰੇ ਨੂੰ ਦਰਦ ਹੋਣਾ ਕਿਉਂਕਿ ਨਰਵ ਸਿਸਟਮ ਜਿਹਦੇ ਕੋਲ ਹੈ ਜਿਹਦੇ ਕੋਲ ਬ੍ਰੇਨ ਹੈ ਨਰਵ ਸਿਸਟਮ ਨਹੀਂ ਜਿਹਦੇ ਕੋਲ ਉਹਨੂੰ ਦਰਦ ਵੀ ਨਹੀਂ ਹੁੰਦਾ ਆਲੂ ਨੂੰ ਦਰਦ ਨਹੀਂ ਹੁੰਦਾ ਬਾਕੀਆਂ ਨੂੰ ਦਰਦ ਹੁੰਦਾ ਹੈ ਤਕਲੀਫ ਹੁੰਦੀ ਹੈ ਤਮੈ ਉਹਨੂੰ ਅਰਜ਼ ਕਰਦਾ ਸੀ ਮੈਂ ਖਾਇ ਤੇ ਗੱਲ ਪਿਆਰਿਆ ਤੇਰੀ ਠੀਕ ਹੈ ਪਰ ਇਹ ਚੇਤਾ ਰੱਖ ਵੀ ਹਰੇਕ ਨੌਨ ਵੇਜ ਖਾਣ ਵੇਜ ਖਾਣ ਵਾਸਤੇ ਨਿੱਕੇ ਨਿੱਕੇ ਨੌਨ ਵੇਜ ਤੁਹਾਨੂੰ ਬਹੁਤ ਮਾਰਨੇ ਪੈਂਦੇ ਆ ਤੁਸੀਂ ਅੱਜ ਗੋਭੀ ਲੈ ਆਓ ਇੱਕ ਗੋਭੀ ਵੇਖੋਗੇ ਜੇ ਉਹਦੇ ਵਿੱਚ ਕੀੜੇ ਨਾ ਨਿਕਲੇ ਤੇ ਉਹਦੀਆਂ ਜੜਾਂ 'ਚ ਕੀੜੇ ਨਿਕਲਣਗੇ ਬੜੇ ਨਿੱਕੇ ਨਿੱਕੇ ਕੀੜੇ ਐ ਜਿਹੜੇ ਤੇਰੇ ਘਰੇ ਲੱਗੀਆਂ ਗਾਜਰਾਂ ਦੇ ਉੱਤੇ ਡਿਪੈਂਡ ਕਰਦੇ ਐ ਵੀ ਗਾਜਰਾਂ ਜਦੋਂ ਖਾ ਰਹੇ ਐ ਉਹ ਪੱਤੇ ਖਾ ਰਹੇ ਐ ਗਾਜਰਾਂ ਖਾ ਰਹੇ ਐ ਮਿੱਟੀ ਦੇ ਵਿੱਚ ਨੇ ਤੇ ਜਦੋਂ ਤੂੰ ਗਾਜਰਾ ਪਟ ਲੈਣਾ ਤੇਰੀਆਂ ਗਾਜਰਾਂ ਪਟਣ ਦੇ ਨਾਲ ਹੀ ਉਹ ਕੀੜਿਆਂ ਦੀ ਮੌਤ ਹੋ ਜਾਂਦੀ ਐ ਬੜੇ ਜੀਵ ਤੇਰੇ ਗੰਨੇਆਂ ਦੇ ਵਿੱਚ ਨੇ ਜਿਹੜੇ ਗੰਨੇ ਜਦੋਂ ਪਟẽਗਾ ਉਹ ਉਹਨਾਂ ਦੀ ਮੌਤ ਹੋ ਜਾਣੀ ਐ ਬੜੇ ਜੀਵ ਨੇ ਇੱਕ ਏਕੜ ਦੇ ਵਿੱਚ ਆਪਾਂ ਇੱਕ ਏਕੜ ਦੇ ਵਿੱਚ ਹਜ਼ਾਰ ਬੰਦੇ ਦੀ ਰੋਟੀ ਦਾ ਆਟਾ ਬਣ ਗਿਆ 500 ਬੰਦੇ ਚਲੋ ਆਪਾਂ 100 ਬੰਦਾ ਕਹੋ 100 ਬੰਦੇ ਦੀ ਰੋਟੀ ਦਾ ਆਟਾ 1000 1 ਏਕੜ ਦੇ ਵਿੱਚ ਬਣ ਗਿਆ ਪਰ ਉਸ ਇੱਕ ਏਕੜ ਦੇ ਵਿੱਚ ਜਦੋਂ ਕੰਪੇਨ ਚੱਲਣੀ ਹੈ ਪਤਾ ਨਹੀਂ ਕਿੰਨੀਆਂ ਕੁ ਸੁੰਡੀਆਂ ਕਿੰਨੇ ਕੁ ਜੀਵ ਨਿੱਕੇ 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 ਕਿੰਨੀਆਂ ਕੁ ਉਹਦੇ ਕਿੰਨੇ ਕੁ ਉਹਦੇ ਚ ਮਰਨੇ ਨੇ ਕਿੰਨੇ ਜੀਵ ਮਰਨੇ ਨੇ ਭਾਵੇਂ ਹਰ ਵੇਜ ਦੇ ਨਾਲ ਕੁਛ ਨਾ ਕੁਛ ਨੌਨ ਵੇਜ ਜੁੜੀ ਆਈ ਹੋਇਆ ਹੈ ਮਾਰ ਨਹੀਂ ਪੈਂਦਾ ਉਹਦਾ ਏਦਾਂ ਨਹੀਂ ਹੋ ਸਕਣਾ ਗਾਂ ਬਚਾਣੀ ਹੈ ਕਿੰਨੇ ਕੀੜੇ ਗਾਂ ਦੇ ਸਿੰਘ ਵਿੱਚ ਲੱਗੇ ਹੋਏ ਆ ਅਸੀਂ ਢਿੱਡ ਦੇ ਵਿੱਚ ਵੇਖਦੇ ਆ ਕਈ ਵਾਰੀ ਢਿੱਡ ਦੇ ਵਿੱਚ ਕਈ ਕੀੜੇ ਪੈ ਜਾਂਦੇ ਡਾਕਟਰ ਕਹਿੰਦਾ ਖਾ ਦਵਾਈ ਉਦੋਂ ਫਿਰ ਨਾ ਕਹੀਂ ਤੂੰ ਕਹੀਂ ਵੀ ਨਾ ਯਾਰ ਕੀੜਿਆਂ ਨੂੰ ਮਾਰਨੇ ਕੀੜਿਆਂ ਦੇ ਤੇ ਤਰਸ ਬਹੁਤ ਕਰਨਾ ਜਿਹਦੇ ਸਿਰ 'ਚ ਜੂਆਂ ਪੈਂਦੀਆਂ ਨੇ ਕਿਉਂ ਬੀਬੀ ਨੂੰ ਕਹਿੰਦਾ ਕੱਢ ਹੁਣ ਇਹਨਾਂ ਨੂੰ ਬਾਹਰ ਉਹਦੀ ਸਿਰ ਚੋਂ ਆੜਾ ਕਰਕੇ ਮੈਨੂੰ ਵਧਣ ਦੇ ਯਾਰ ਇਹਨਾਂ ਨੂੰ ਵਧਾਣ ਦਾ ਜੂਆਂ ਨੇ ਇਹ ਇਹ ਵਧਣੀਆਂ ਚਾਹੀਦੀਆਂ ਨੇ ਅੱਗੇ ਧਿਆਨ ਨਾਲ ਪੂਰੀ ਗੱਲ ਸੁਣਿਓ ਮੈਂ ਇਹ ਨਹੀਂ ਕਹਿ ਰਿਹਾ ਵੀ ਹੁਣ ਤੁਸੀਂ ਮੁਰਗੇ ਵੱਢਣ ਲੱਗ ਜੂ ਜਾ ਕੇ ਕਰੇ ਕਿਤੇ ਸਾਰੀ ਸਾਰੀ ਗੱਲ ਸੁਣ ਲਿਓ ਪਹਿਲਾਂ ਫੇਰ ਅੱਗੇ ਗੱਲ ਕਰਦੇ ਆਂ ਸਾਰੀ ਗੱਲ ਸੁਣਿਓ ਆਪਾਂ ਗੱਲ ਕਰਦੇ ਆਂ ਰੀਜਨ ਸਹੀ ਰੇ ਨਹੀਂ ਖਾਣਾ ਯਾਰ ਅਸੀਂ ਨਹੀਂ ਖਾਂਦੇ ਪਤਾ ਕਿਉਂ ਨਹੀਂ ਖਾਂਦੇ ਵੀ ਮੈਨੂੰ ਯਾਰ ਮੁਰਗੇ ਪਿਆਰੇ ਲੱਗਦੇ ਆ ਮੈਂ ਅੱਖ ਚੱਕ ਪਾਉਂਦਾ ਮੁਰਗੇ ਦੀ ਚ ਫੇਰ ਵੱਢਣ ਨੂੰ ਮੇਰਾ ਜੀ ਨਹੀਂ ਕਰਦਾ ਮੈਨੂੰ ਖਰਗੋਸ਼ ਪਿਆਰੇ ਲੱਗਦੇ ਆ ਫਿਰਦੇ ਟਪੂਸੀਆਂ ਮਾਰਦੇ ਪਿੱਤਰ ਕਿਤੇ ਲੱਭਦੇ ਹੀ ਨਹੀਂ ਖਰਗੋਸ਼ ਕਿਤੇ ਲੱਭਦੇ ਨਹੀਂ ਆ ਨਿੱਕੇ ਨਿੱਕੇ ਜੀਵ ਜਿਹੜੇ ਆ ਫਿਰਦੇ ਹੁੰਦੇ ਪ੍ਰਾਣੇ ਕਿਤੇ ਸੋਹਣੇ ਲੱਗਦੇ ਆ ਮੱਛੀਆਂ ਤੈਰਦੀਆਂ ਸੋਹਣੀਆਂ ਲੱਗਦੀਆਂ ਯਾਰ ਮੇਰਾ ਵੱਡਣ ਨੂੰ ਇਹਨਾਂ ਨੂੰ ਜੀ ਨਹੀਂਦਾ ਸਵਾਦ ਆਵੇ ਨਾ ਗੱਲ ਰੀਝਲ ਦੇ ਸਿੱਧਾ ਮੈਂ ਨਹੀਂ ਜੀ ਵੱਡਦਾ ਮੈਂ ਬੱਕਰੇ ਨੂੰ ਜਦੋਂ ਵੇਖ ਲੈਣਾ ਬੱਕਰਾ ਯਾਰ ਕਿਵੇਂ ਭੱਜਦਾ ਨੱਟਦਾ ਸਮਝਦਾ ਹੈ ਪਿਆਰ ਪਾ ਲੋ ਤੁਸੀਂ ਬੱਕਰੇ ਨਾਲ ਪਿਆਰ ਪਿਆ ਜਾਂਦਾ ਜਿਵੇਂ ਕੁੱਤਾ ਉਹ ਐਦਾਂ ਨੇੜੇ ਆਉਂਦਾ ਤੁਸੀਂ ਆਵਾਜ਼ ਮਾਰੋਗੇ ਨੇੜੇ ਆ ਜੂ ਵੀ ਮੇਰਾ ਜੀ ਨਹੀਂ ਕਰਦਾ ਮੇਰਾ ਮਨ ਨਹੀਂ ਕਰਦਾ ਬਸ ਇਹ ਤੂੰ ਅੱਗੇ ਜੇ ਤੂੰ ਸਟੇਟਮੈਂਟ ਦੇਣ ਲੱਗਿਆ ਵੀ ਇਹ ਵੱਡਾਂ ਵਾਲਾ ਪਾਪੀ ਤੇ ਫਲਾਣਾ ਪੁੰਨੀ ਫੇਰ ਪੰਗਾ ਪੈਣਾ ਹੀ ਪੈਣਾ ਫੇਰ ਪੰਗਾ ਪਤਾ ਕਿਹੜਾ ਪਊ ਜਿਹੜਾ ਆ ਪਾਂਡਿਆ ਪਾਂਡਾ ਫਸਾਇਆ ਗੁਰੂ ਨਾਨਕ ਨੇ ਆ ਪੁਜਾਰੀ ਜਿਵੇਂ ਫਸੂ ਹੁਣ ਗੁਰੂ ਨਾਨਕ ਦੇ ਅੱਗੇ ਐ ਫਸੇਗਾ ਤੂੰ ਬਾਬੇ ਨਾਨਕ ਦੀਆਂ ਦਲੀਲਾਂ ਦਾ ਜਵਾਬ ਨਹੀਂ ਦੇ ਹੋਣਾ ਐ ਫਸਾਊ ਬਾਬਾ ਤੈਨੂੰ ਜਵਾਬ ਨਹੀਂ ਦੇਣਾ ਫਿਰ ਤੇਰੇ ਤੋਂ ਫਿਰ ਪੰਗਾ ਇਹ ਪਾਏਗਾ ਵੀ ਡਾਂਗ ਚੁਕਣੀ ਪੈਣੀ ਹੈ ਲੜਨਾ ਪੈਣਾ ਝਗੜਨਾ ਪੈਣਾ ਲੈ ਬਕਵਾਸ ਕਰਦੇ ਨੇ ਗਲਤ ਗੱਲਾਂ ਕਰਦੇ ਨੇ ਪਰ ਜਵਾਬ ਕੋਈ ਨਹੀਂ ਹੋਣਾ ਤੇਰੇ ਕੋਲ ਸਿੱਧੀ ਗੱਲ ਕਹਿ ਦੇ ਮੈਂ ਨਹੀਂ ਖਾਂਦਾ ਮੈਨੂੰ ਪਸੰਦ ਨਹੀਂ ਜੀ ਕਈ ਬੰਦੇ ਇਦਾਂ ਦੇ ਆ ਕਹਿੰਦੇ ਮੈਂ ਕਦੇ మాਸ ਰੱਖਦਾ ਹੀ ਨਹੀਂ ਮੇਰਾ ਜੀ ਨਹੀਂ ਕਰਦਾ ਬਸ ਗੱਲ ਖਤਮ ਹੈ ਮੈਂ ਨਹੀਂ ਖਾਂਦਾ ਮੇਰਾ ਮਨ ਹੀ ਨਹੀਂ ਕਰਦਾ ਮੇਰਾ ਮੇਰਾ ਮੈਨੂੰ ਜੀਵ ਚੰਗੇ ਲੱਗਦੇ ਐ ਮੈਨੂੰ ਵਧੀਆ ਲੱਗਦੀ ਐ ਮੱਛੀਆਂ ਤੈਰਦੀਆਂ ਵਧੀਆ ਲੱਗਦੀਆਂ ਮੈਂ ਵੇਖਦਾ ਮੇਰਾ ਮਨ ਨਹੀਂ ਕਰਦਾ ਬਸ ਇਦੋਂ ਵੱਧ ਨਹੀਂ ਪਰ ਪਾਪ ਜੇ ਖਾਣ ਵਾਲਾ ਬੰਦਾ ਐ ਪਰੇ ਪਰੇ ਨੂੰ ਨਾ ਜਾ ਨਫ਼ਰਤ ਨਾ ਕਰ ਵੀ ਇਹ ਪਾਪੀ ਹੋ ਗਿਆ ਤੇ ਤੂੰ ਪੁੰਨੀ ਹੋ ਗਿਆ ਫਰਕ ਕੋਈ ਨਹੀਂ ਜੇ ਅਗਲੇ ਨੇ ਮੁਰਗੇ ਦਾ ਗਲ ਵਟਿਆ ਤੂੰ ਵੀ 50 ਸਾਗ ਦੀਆਂ ਗੰਦਲਾਂ ਤੋੜ ਕੇ ਲਿਆ ਆਇਆ ਤੂੰ ਸਤਨਾਮ ਜਾਂ ਤੁਹਾਨੂੰ ਇਹ ਮੰਨਣਾ ਪੈਣਾ ਵੀ ਇਹਦੇ ਵਿੱਚ ਜਾਨ ਨਹੀਂ ਸੀ ਜੀਤੇ ਦਾਣੇ ਅੰਨ ਕੇ ਜੀਆਂ ਬਾਦਨਾ ਕੋਏ ਅੰਡਜ ਜੇਰਜ ਸਿਤਜ ਉਤਪੁਜ ਸਭ ਤੇਰੇ ਕੀਏ ਜਨਤਾ ਹੁਣ ਅੱਗੇ ਧਿਆਨ ਨਾਲ ਸੁਣਿਓ ਗੁਰੂ ਨਾਨਕ ਸਾਹਿਬ ਜੀਆਂ ਦਲੀਲਾਂ ਹਾਂਜੀ ਗੈਂਡਾ ਮਾਰ ਹோம் ਜਗ ਕੀਏ ਦੇਵਤਿਆਂ ਕੀ ਬਾਣੇ ਦੇਵਤਿਆਂ ਨੂੰ ਖੁਸ਼ ਕਰਨ ਲਈ ਰੀਤਾਂ ਚੱਲੀਆਂ ਨੇ ਕਹਿੰਦੇ ਗੈਂਡੇ ਮਾਰ ਮਾਰ ਕੇ ਹੋਮ ਜਗ ਕਰਦੇ ਸੀ ਲੋਕੀ ਗਊ ਮੇਦ ਜਗ ਅਸੋ ਮੇਧ ਜੱਗ ਘੋੜੇ ਮਾਰ ਮਾਰ ਕੇ ਜੱਗ ਕਰਨੇ ਲੋਕਾਂ ਨੇ ਬੜੇ ਬੜੇ ਜੱਗ ਕਰਦੇ ਸੀ ਅੱਗੇ ਸੁਣੋ ਮਾਸ ਛੋੜ ਬੈਸ ਨੱਕ ਪਕੜੇ ਰਾਤੀ ਮਾਨਸ ਖਾਣੇ ਗੁਰੂ ਨਾਨਕ ਪਾਸ਼ਾ ਕਹਿੰਦੇ ਐ ਕਹਿੰਦੇ ਐ ਨੱਕ ਫੜ ਲੈਣਗੇ ਕਹਿੰਦੇ ਮੈਨੂੰ ਮੁਸ਼ਕਾਉਂਦੀ ਐ ਮੈਨੂੰ ਐ ਹੁੰਦਾ ਮੈਨੂੰ ਕਹਿੰਦੇ ਇੱਕ ਚੀਚੀਆਂ ਜੀ ਇਹਨਾਂ ਲੈ ਰਾਤੀ ਮਾਨਸ ਖਾਣੇ ਕਹਿੰਦੇ ਸਾਰੇ ਦੇ ਸਾਰੇ ਬੰਦੇ ਖਾ ਜਾਂਦੇ ਨੇ ਸਬੂਤੇ ਬੰਦੇ ਖਾ ਜਾਂਦੇ ਨੇ ਇੱਥੇ ਤੁਹਾਡੇ ਚ ਕੋਈ ਬੰਦਾ ਕਵੇ ਆ ਭਈਏ ਬਿਹਾਰ ਦੇ ਆਏ ਐ ਅਗਲੇ ਦਾ 20000 ਰੁਪਇਆ ਦੱਬ ਜਾਂ ਦਿਹਾੜੀਆਂ ਕਰਾਵੇਂ ਦਿਹੜੀਆਂ ਕਰਾਣ ਤੋਂ ਬਾਅਦ ਮਾਰੇ ਲੱਤ ਪਾ ਜਾ ਓਏ ਮੈਂ ਨਹੀਂ ਦੇਣਾ ਤੇ ਕਰ ਲੈ ਜੋ ਕੀ ਕਰਦਾ ਤੂੰ ਮੇਰਾ ਉਹ ਵਿਚਾਰਾ ਤਰਲੇ ਲੈ ਲੈ ਕੇ ਉਹਦਾ 20000 ਦੱਬ ਗਿਆ ਉਹਦਾ ਤੂੰ ਉਹ ਖੂਨ ਪਸੀਨੇ ਦੀ ਉਹਦਾ ਖੂਨ ਖੂਨ ਵੀ ਖੂਨ ਪਸੀਨੇ ਦੀ ਕਮਾਈ ਉਹਨੇ ਇੱਡਾਂ ਢੋਈਆਂ ਸਿਮਿੰਟ ਢੋਇਆ 20000 ਰੁਪਇਆ ਤੂੰ ਦੱਬ ਗਿਆ ਪਖੰਡ ਨਾ ਕਰ ਤੂੰ ਵੈਜੀਟੇਰੀਅਨ ਤੂੰ ਬੰਦੇ ਦਾ ਖੂਨ ਪੀਤਾ ਬੰਦੇ ਦਾ ਇਹ ਹੈ ਬੰਦੇ ਦਾ ਖੂਨ ਪੀਣਾ ਹੱਕ ਪਰਾਇਆ ਕਹਿੰਦੇ ਉਹ ਹਿੰਦੂ ਉਹ ਨਾ ਕਹੋ ਅਸੀਂ ਗਊ ਨਹੀਂ ਖਾਂਦੇ ਹੱਕ ਪਰਾਇਆ ਨਾਨਕਾ ਮੁਸਲਮਾਨੋ ਇਹ ਨਾ ਕਹੋ ਅਸੀਂ ਸੂਰ ਨਹੀਂ ਖਾਂਦੇ ਜੇ ਪਰਾਇਆ ਹੱਕ ਖਾਨਾ ਹੈ ਹੱਕ ਪਰਾਇਆ ਨਾਨਕਾ ਉਸ ਸੂਰ ਉਹਨੇ ਸੂਰ ਖਾ ਲਿਆ ਕਿੰਨੇ ਮੁਸਲਮਾਨ ਨੇ ਤੇ ਉਹਨੇ ਗਾਂ ਖਾ ਲਈ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਾਮਾ ਤਾਂ ਭਰੇ ਜੋ ਮੁਰਦਾਰ ਨਾ ਖਾਏ ਕਹਿੰਦੇ ਖੂਨ ਨਹੀਂ ਪੀਂਦਾ ਤੂੰ ਬੰਦੇ ਦਾ ਸਾਰੇ ਦਾ ਸਾਰਾ ਪੈਸਾ ਦੱਬ ਜੰਨਾ ਹੈ ਥਗੀਆਂ ਮਾਰਦਾ ਸਿਰੇ ਦੀਆਂ ਤੇ ਕਹਿੰਦਾ ਮੈਂ ਵੈਜੀਟੇਰੀਅਨ ਹੁੰਨਾ ਗੁਰੂ ਸਾਹਿਬ ਕਹਿੰਦੇ ਠੱਗ ਖਾਤਾ ਮੁਰਦਾਰ ਜਦੋਂ ਠਗੀਆਂ ਖਾ ਮਾਰਦਾ ਉਹ ਮਾਸ ਖਾਣਾ ਨਹੀਂ ਕੂੜਬੋਲ ਮੁਰਦਾਰ ਖਾਏ ਜਿਹੜੇ ਬੰਦੇ ਝੂਠ ਬੋਲਦੇ ਨੇ ਮਾਸ ਖਾਣਾ ਨਹੀਂ ਝੂਠ ਬੋਲਣਾ ਮਾਸ ਖਾਣਾ ਨਹੀਂ ਆ ਆ ਅਗਲੀਆਂ ਪੰਕਤੀਆਂ ਕਹਿੰਦੇ ਰਾਤੀ ਮਾਨਸ ਖਾਣੇ ਕਹਿੰਦੇ ਸਾਰਾ ਸਾਰਾ ਰਾਤ ਨੂੰ ਵਿਉਂਤਾ ਇਦਾਂ ਦੀਆਂ ਬਣਾਉਂਦਾ ਦਿਨੇ ਨੱਕ ਫੜੀ ਫਿਰਦਾ ਧਾਰਮਿਕ ਬਣਿਆ ਫਿਰਦਾ ਤੇ ਰਾਤ ਨੂੰ ਸੋਦਾ ਲੁੱਟਣਾ ਕਿਦਾਂ ਬੰਦੇ ਨੂੰ ਠੱਗੀ ਕਿੰਦਾ ਮਾਰਨੀ ਹੈ ਅੱਗੇ ਸੁਣੋ ਫੜ ਕਰ ਲੋਕਾਂ ਨੂੰ ਦਿਖਲਾਵੇ ਗਿਆਨ ਉਹ ਧਿਆਨ ਨਹੀਂ ਸੂਚੇ ਲੋਕਾਂ ਨੂੰ ਫੜ ਫੜ ਕੇ ਸੁਣਾਉਂਦਾ ਸਮਝਾਉਂਦਾ ਹੈ ਆਜਾ ਮੈਂ ਤੈਨੂੰ ਦੱਸਾਂ ਪਾਪ ਪੁੰਨ ਕੀ ਏ ਪਾਪ ਪੁੰਨ ਕੀ ਏ ਕਹਿੰਦੇ ਆਪ ਨੂੰ ਇਹਨੂੰ ਕੱਖ ਦੀ ਪਤਾ ਅੱਗੇ ਸੁਣੋ ਨਾਨਕ ਅੰਦੇ ਸਿਉ ਗਿਆ ਤਹੀ ਏ ਕਹੈ ਨਾ ਕਹੈ ਆਬੂਜੈ ਕਹਿੰਦੇ ਅਕਲ ਦੇ ਅੰਨੇ ਨੂੰ ਕੀ ਸਮਝਾਈਏ ਇਹ ਰੱਬ ਦੇ ਬਾਲਾ ਨੇੜੇ ਲੱਗਦਾ ਇਹ ਗੱਲਾਂ ਕਰਕੇ ਵੀ ਮੈਂ మాਸ ਨਹੀਂ ਖਾਂਦਾ ਕਹਿੰਦੇ ਅਕਲ ਦੇ ਅੰਨਿਆ ਸਮਝਣ ਵਾਲਾ ਅਕਲ ਦਾ ਅੰਨਾ ਜਿਹੜਾ ਏ ਇਹ ਨਹੀਂ ਸਮਝ ਸਕਦਾ ਤੂੰ ਸਿੱਧਾ ਕਹਿ ਵੀ ਮੈਂ ਮਾਸ ਨਹੀਂ ਖਾਂਦਾ ਪਰ ਐ ਨਾ ਕਹਿ ਵੀ ਆਹ ਮਾੜਾ ਹੈ ਤੇ ਆਹ ਚੰਗਾ ਹੈ ਆਹ ਪਾਪੀ ਹੈ ਤੇ ਆਹ ਪੁੰਨੀ ਹੈ ਖਾਣ ਵਾਲੇ ਵੇਖ ਖਾਣ ਵਾਲੇ ਕੰਨੀ ਵੇਖ ਕੇ ਨੱਕ ਨਾ ਚਾੜੀ ਨਫ਼ਰਤ ਨਾ ਕਰੀ ਤੂੰ ਨਹੀਂ ਖਾਂਦਾ ਸਿੱਧੀ ਸਿੱਧਾ ਕਹਿਣਾ ਆਪਾਂ ਵੀ ਜਿੱਦਾਂ ਹੁਣ ਆਪਾਂ ਨਹੀਂ ਖਾਂਦੇ ਕਹੋ ਵੀ ਅਸੀਂ ਨਹੀਂ ਖਾਂਦੇ ਜੀ ਬਸ ਇਦੂ ਵੱਧ ਨਹੀਂ ਅੱਗੇ ਅੰਦਾ ਸੋਏ ਜੇ ਅੰਧ ਘਮਾਵੇ ਇਸ ਰਦੈ ਸਨੋਚਨ ਨਾਹੀ ਅਕਲ ਦੀ ਅੱਖ ਅੰਦਰ ਕਹਿੰਦੇ ਚਾਨਣ ਨਹੀਂ ਨਾ ਇਹਦੇ ਰਿਤੇ ਅੰਦਰ ਚਾਨਣ ਨਹੀਂ ਕਹਿੰਦੇ ਅੰਨੇ ਆਲੇ ਕੰਮ ਕਰਦਾ ਅਕਲ ਦੇ ਅੰਨੇ ਆਲੇ ਤਾਂ ਇਦਾਂ ਦੀਆਂ ਗੱਲਾਂ ਕਰਦਾ ਇਹ ਰੋਲਾ ਪਾ ਕੇ ਬਹਿ ਗਿਆ ਮਾਸ ਮਾਸ ਦਾ ਤਾਂ ਇਤਾਂ ਦੀਆਂ ਗੱਲਾਂ ਕਰਦਾ ਅੱਗੇ ਮਾਂ ਪਿਤਾ ਕੀ ਰੱਖ ਤੂੰ ਨੇ ਪੰਨੇ ਮੱਛੀ ਮਾਸ ਨਾ ਖਾਹੀ ਕਹਿੰਦੇ ਮਾਂ ਤੇ ਪਿਤਾ ਦੇ ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ ਜਾਇ ਤਾਂ ਕਹਿ ਲੋ ਵੀ ਮਾਂ ਦੇ ਤੇ ਪਿਓ ਦੇ ਸ਼ਰੀਰ ਤੋਂ ਮਾਸ ਤੋਂ ਬਣਿਆ ਹੋਇਆ ਬੰਦਿਆ ਬਣਿਆ ਮਾਸ ਤੋਂ ਐ ਤੇ ਮਾਸ ਤੋਂ ਕਹੀ ਜਨਾ ਮੈਨੂੰ ਨਫ਼ਰਤ ਹੋਗੀ ਐ ਨਾ ਕਰ ਐ ਨਾ ਕਰ ਰੀਜਨ ਤੇਰਾ ਸਹੀ ਗੁਰੂ ਸਾਹਿਬ ਦਾ ਸਵਾਲ ਉਹਦੀ ਰੀਜਨ ਤੇ ਐ ਐ ਨਾ ਕਰ ਮਾਸ ਤੋਂ ਆਇਆ ਤੂੰ ਮਾਸ ਤੋਂ ਜੰਮਿਆ ਤੂੰ ਅੱਗੇ ਇਸਤਰੀ ਪੁਰਖੇ ਜਾਨਸ ਮਿਲਾਂ ਉਹ ਫੇ ਮੰਦ ਕਮਾਈ ਚਲੋ ਇਹ ਗੱਲ ਵੀ ਸਪਸ਼ਟ ਹੈ ਵੀ ਇਸਤਰੀ ਤੇ ਪੁਰਖ ਦਾ ਸਬੰਧ ਹੈ ਜਿਹੜਾ ਉਹ ਵੀ ਮਾਸ ਦਾ ਸਬੰਧ ਹੈ ਇੱਥੇ ਸਰੀਰਕ ਸਬੰਧ ਦੀ ਗੱਲ ਹੈ ਵੀ ਜੇ ਉਹਨਾਂ ਦਾ ਵੀ ਜਿਹੜਾ ਸਬੰਧ ਹੈ ਉਹ ਵੀ ਮਾਸ ਦਾ ਅੱਗੇ ਮਾਸੋਂ ਨਿੰਮੇ ਮਾਸੋਂ ਜੰਮੇ ਹਮ ਮਾਸ ਕੇ ਭਾਂਡੇ ਮਾਸ ਤੋਂ ਪੈਦਾ ਹੋਏ ਆ ਵਧੇ ਆ ਮਾਸ ਤੋਂ ਮਾਸ ਤੋਂ ਹੀ ਸਾਰਾ ਕੁਝ ਸਾਡੇ ਸਰੀਰ ਦਾ ਬਣਿਆ ਇਹ ਭਾਂਡਾ ਬਣਿਆ ਹੀ ਮਾਸ ਤੋਂ ਅੱਗੇ ਗਿਆਨ ਧਿਆਨ ਕਛ ਸੂਝੇ ਨਹੀਂ ਚਤੁਰ ਕਹਾਵੇ ਭਾਂਡੇ ਚਲੋ ਜੀ ਹਾਂਜੀ ਅੱਗੇ ਪੜੋ ਬਾਹਰ ਕਾ ਮਾਸ ਮੰਦਾ ਸੁਆਮੀ ਘਰ ਦਾ ਮਾਸ ਚੰਗੇਰਾ ਕਹਿੰਦੇ ਬਾਹਰ ਵਾਲਾ ਮਾੜਾ ਲੱਗਦਾ ਹੈ ਤੇ ਘਰ ਵਾਲਾ ਮਾਸ ਤੈਨੂੰ ਆਇਆ ਵੀ ਮਾਸ ਚੋਂ ਐ ਰਹਿੰਦਾ ਵੀ ਮਾਸ ਚ ਐ ਸਬੰਧ ਵੀ ਮਾਸ ਨਾਲ ਐ ਵਿਆਹ ਕੇ ਵੀ ਮਾਸ ਲਿਆਏਗਾ ਜੰਮੇਗਾ ਵੀ ਗਿਆਨੇ ਵੀਗਾ ਮਾਸ ਦੇ ਸਾਰਾ ਕੁਝ ਮਾਸ ਹੀ ਮਾਸ ਮਾਸ ਹੀ ਮਾਸ ਇਹਨੇ ਬਾਹਰਲਾ ਮਾੜਾ ਹੋ ਗਿਆ ਤੇਰੇ ਘਰ ਵਾਲਾ ਚੰਗਾ ਹੋ ਗਿਆ ਅੱਗੇ ਜੀ ਜੰਤ ਸਭ ਮਾਸਾ ਹੋਏ ਜੀ ਇਹ ਲਿਆ ਬਸੇਰਾ ਸਾਰਾ ਕੁਝ ਮਾਸ ਤੋਂ ਪੈਦਾ ਹੋਇਆ ਤੇ ਮਾਸ ਦੇ ਵਿੱਚ ਹੀ ਜਿੰਦ ਪਾਈ ਹੋਈ ਹੈ ਬਸੇਰਾ ਮਾਸ ਦੇ ਵਿੱਚ ਹੀ ਹੈ ਹਾਂਜੀ ਉਹ ਭੱਖ ਭੱਖੇ ਭੱਖ ਤਜ ਛੋਨੇ ਅੰਧ ਗੁਰੂ ਜਿਨ ਕੇ ਰਾਹ ਕਹਿੰਦੇ ਗੁਰੂ ਅੰਨਾ ਜਿਨ੍ਹਾਂ ਦਾ ਜਿੰਨੇ ਸਮਝਾਇਆ ਹੀ ਨਹੀਂ ਕੁਛ ਇਹਨਾਂ ਦਾ ਗੁਰੂ ਇਦਾਂ ਦਾ ਹੈ ਕਹਿੰਦੇ ਜਿਹੜਾ ਛੱਡਣਾ ਚਾਹੀਦਾ ਸੀ ਉਹ ਛੱਡਦਾ ਨਹੀਂ ਕੂਡ ਬੋਲ ਮਰਦਾਰ ਖਾਏ ਪ੍ਰ